ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੈਂ ਜਿਹੜੀ ਬਣਾਈ ਦੀ ਵੀਡੀਓ ਪਾਉਣੀ ਆ, ਠੀਕ ਹੈ, ਡਿਜ਼ਾਈਨ ਬਣਾਉਣੇ ਆਪਾਂ ਪੱਛਮ ਦੀ ਵੀਡੀਓ ਪਾਉਣੀ ਆ, ਤੁਹਾਡੇ ਨਾਲ ਸਾਂਝੀ ਕਰਦੀ ਆ। ਸਾਰੇ ਡਿਜ਼ਾਈਨਾਂ ਨੂੰ ਤੁਸੀਂ ਬਹੁਤ ਹੀ ਪਸੰਦ ਕਰਦੇ ਆ। ਤੇ ਹੁਣ ਜਿਹੜਾ ਦੇਖੋ, ਅੱਜ ਮੈਂ ਕਮੀਜ਼ ਦੀ ਕਟਾਈ ਕਰ ਰਹੀ ਸੀ, ਤਾਂ ਮੈਂ ਸੋਚਿਆ ਮੈਂ ਤੁਹਾਡੇ ਨਾਲ ਜਿਹੜਾ ਵੀਹ ਬ੍ਰੈਸਟ ਦੀਆਂ ਕਾਟਾਂ ਕਿਵੇਂ ਪਾਉਣੀਆਂ, ਠੀਕ ਹੈ, ਵੀਡੀਓ ਸਾਂਝੀ ਕਰਾਂ। ਤੇ ਦੇਖੋ, ਇਹ ਜਿਹੜਾ ਅੱਜ ਮੇਰੇ ਕੋਲ ਇਹ ਸੂਟ ਆਇਆ, Simple ਸੂਟ ਦੀ ਕਟਾਈ ਕੀਤੀ ਆਪਾਂ ਵੀਹ ਬ੍ਰੈਸਟ ਦੀਆਂ ਕਾਟਾਂ ਪਾਉਣੀਆਂ, ਠੀਕ ਹੈ। ਤਾਂ ਵੀਹ ਬ੍ਰੈਸਟ ਦੀਆਂ ਕਾਟਾਂ ਲਈ ਜਦੋਂ ਆਪਾਂ ਤੀਰਾ ਰੱਖਣਾ, ਤਾਂ ਦੇਖੋ ਤੀਰਾ ਰੱਖਿਆ ਇੱਧਰੋਂ ਸਾਢੇ ਛੇ ਇੰਚ, ਠੀਕ ਹੈ, ਜਿਹੜਾ ਆਪਣੇ ਕੋਲ ਇਸ ਤਰ੍ਹਾਂ ਫੋਰ ਫੋਲਡ ਕੀਤਾ ਹੋਇਆ ਹੈ, ਦੇਖੋ, ਠੀਕ ਹੈ। ਇਹ ਫੋਰ ਫੋਲਡ ਹੈ, ਇੱਧਰੋਂ ਜਿਹੜਾ ਖੁੱਲ੍ਹਾ ਪਾਸਾ ਉਹ ਆਪਣੇ ਵੱਲ ਆ, ਬਾਕੀ ਤੁਸੀਂ ਆਪਣੇ ਹੱਥ ਦਾ ਹਿਸਾਬ ਦੇਖ ਲੈਣਾ। ਤੇ ਇੱਧਰੋਂ ਲਿਆ ਆਪਾਂ ਦੇਖੋ ਸਾਢੇ ਛੇ ਇੰਚ ਤੀਰਾ, ਸਾਢੇ ਛੇ ਸਾਢੇ ਛੇ ਤੇਰਾਂ ਇੰਚ ਤੀਰਾ ਹੋ ਜਾਊਗਾ, ਠੀਕ ਹੈ। ਉਸ ਤੋਂ ਬਾਅਦ ਮੋਢੇ ਦੀ ਆਪਾਂ ਲੰਬਾਈ ਲਈ ਆ ਇਸ ਤਰ੍ਹਾਂ, ਇਹ ਸਾਢੇ ਸੱਤ ਇੰਚ ਰੱਖੀ ਆ, ਠੀਕ ਹੈ। ਸਾਢੇ ਸੱਤ ਇੰਚ ਤੋਂ ਬਾਅਦ ਦੇਖੋ ਇਸ ਤਰ੍ਹਾਂ ਆਪਾਂ ਇੱਕ ਬਾਕਸ ਬਣਾ ਲਿਆ, ਠੀਕ ਹੈ। ਬਾਕਸ ਬਣਾਉਣ ਤੋਂ ਬਾਅਦ ਇੱਥੋਂ ਆਪਾਂ ਸਾਢੇ ਸੱਤ ਇੰਚ ਲਿਆ ਇੱਥੋਂ ਤੱਕ, ਠੀਕ ਹੈ। ਤੇ ਜਿਹੜਾ ਤੀਰਾ ਆਪਣਾ ਉਹ ਹੈਗਾ ਸਾਢੇ ਛੇ ਇੰਚ, ਤਾਂ ਇਧਰੋਂ ਆਪਾਂ ਤੀਰਾ ਇੱਥੇ ਛੇ ਇੰਚ ਰੱਖਣਾ, ਅੱਧਾ ਇੰਚ ਉੱਪਰ ਨਾਲੋਂ ਘਟਾ ਕੇ ਰੱਖਣਾ, ਠੀਕ ਹੈ। ਉੱਪਰ ਨਾਲੋਂ ਅੱਧਾ ਇੰਚ ਘਟਾਉਣਾ, ਇੱਧਰ ਰੱਖਣਾ। ਉਸ ਤੋਂ ਬਾਅਦ ਦੇਖੋ ਇੱਥੋਂ ਆਪਾਂ ਇੱਕ ਇੰਚ ਦੀ ਕਾਟ ਪਾਈ ਜਿਹੜੀ ਬੈਕ ਗਲੇ ਲਈ, ਇੱਥੋਂ ਲੈ ਕੇ ਇੱਥੋਂ ਤੱਕ ਜਿਹੜੀ ਆਪਾਂ ਨਿਸ਼ਾਨੀ ਲਾਈ ਹੈ ਇੱਥੋਂ ਤੱਕ, ਠੀਕ ਹੈ। ਇਹ ਹੈ ਫਰੰਟ ਗਲੇ ਦੀ, ਠੀਕ ਹੈ। ਫਿਰ ਆਪਾਂ ਇਹਦਾ ਹਾਫ ਕਰਨਾ, ਸਾਢੇ ਸੱਤ ਇੰਚ ਤਾਂ ਆਪਣੇ ਕੋਲ ਸਵਾ ਤਿੰਨ ਇੰਚ ਆ ਜਾਊਗਾ, ਠੀਕ ਆ। ਸਵਾ ਤਿੰਨ ਇੰਚ ਤੇ ਆਪਾਂ ਇੱਥੇ ਨਿਸ਼ਾਨੀ ਲਾਈ ਹੈ। ਫਿਰ ਆਪਾਂ ਇਸ ਤਰ੍ਹਾਂ ਗਲਾਈ ਦੇ ਕੇ ਇਹਨਾਂ ਨੂੰ ਮਿਲਾ ਦੇਣੇ ਆ ਨਿਸ਼ਾਨ। ਇਹ ਫਰੰਟ ਦਾ ਆ ਗਿਆ, ਇਹ ਆ ਗਿਆ ਬੈਕ ਦਾ, ਇਸ ਤਰ੍ਹਾਂ, ਠੀਕ ਹੈ। ਉਸ ਤੋਂ ਬਾਅਦ ਦੇਖੋ ਜਿਹੜੀ ਆਪਣੀ ਸਾਈਡ ਸਿਲਾਈ ਆ ਉਹ ਆਪਾਂ ਦੇਖਣੀ ਹੈ ਕਿੰਨੀ ਹੈ। ਸਾਈਡ ਸਿਲਾਈ ਇਹਦੀ ਹੈਗੀ ਆ ਪੰਦਰਾਂ ਇੰਚ, ਪੰਦਰਾਂ ਇੰਚ ਦਾ ਹਾਫ ਕਰਨਾ, ਸਾਢੇ ਸੱਤ ਇੰਚ ਆ ਗਿਆ ਇੱਥੇ, ਠੀਕ ਹੈ। ਸਾਢੇ ਸੱਤ ਇੰਚ ਇੱਥੇ ਆਪਣਾ ਆ ਗਿਆ। ਹੁਣ ਆਪਾਂ ਪਹਿਲਾਂ ਛਾਤੀ ਦਾ ਨਿਸ਼ਾਨ ਲਾਉਣਾ। ਛਾਤੀ ਉਹਨਾਂ ਦੀ ਹੈਗੀ ਆ ਅਠਾਰਾਂ ਇੰਚ, ਤਾਂ ਇਹਦੇ ਲਈ ਆਪਾਂ ਰੱਖਾਂਗੇ, ਸੌਰੀ ਛਾਤੀ ਹੈਗੀ ਆ ਵੀਹ ਇੰਚ, ਠੀਕ ਹੈ, ਤਾਂ ਆਪਾਂ ਦਸ ਇੰਚ ਰੱਖਾਂਗੇ, ਠੀਕ ਹੈ। ਦਸ ਤੋਂ ਥੋੜ੍ਹਾ ਜਿਹਾ ਉੱਪਰ ਰੱਖ ਲਾਂਗੇ ਕਿਉਂਕਿ ਪਲੋਂਗਾਂ ਵਿੱਚ ਵੀ ਆਉਣਾ। ਫਿਰ ਆਪਾਂ ਇੱਥੋਂ ਜਿਹੜਾ ਆਪਣੇ ਪੰਦਰਾਂ ਇੰਚ ਦਾ ਸਾਢੇ ਸੱਤ ਅੱਧਾ ਆਇਆ, ਇੱਥੋਂ ਆਪਾਂ ਕਮਰ ਦੇ ਨਿਸ਼ਾਨ ਲਗਾ ਲੈਣੇ ਜਿੰਨੀ ਆਪਣੀ ਕਮਰ ਹੈ, ਠੀਕ ਹੈ। ਫਿਰ ਆਪਾਂ ਜਿਹੜਾ ਇੱਥੇ ਪੰਦਰਾਂ ਇੰਚ ਆਇਆ, ਇੱਥੋਂ ਆਪਾਂ ਹਿੱਪ ਦੇ ਨਿਸ਼ਾਨ ਲਗਾ ਲੈਣੇ ਆ, ਠੀਕ ਹੈ। ਕਮਰ ਉਹਨਾਂ ਦੀ ਹੈਗੀ ਅਠਾਰਾਂ ਇੰਚ ਤੇ ਹਿੱਪ ਹੈਗੀ ਇੱਕੀ ਇੰਚ, ਤਾਂ ਇਸ ਤਰ੍ਹਾਂ ਇੱਥੇ ਸਾਢੇ ਨੌ ਇੰਚ ਤੇ ਨਿਸ਼ਾਨ ਲੱਗੂਗਾ ਕਿਉਂਕਿ ਆਪਣਾ ਪਲੋਂਗਾਂ ਵਿੱਚ ਵੀ ਆਉਣਾ, ਠੀਕ ਹੈ, ਅੱਧਾ ਇੰਚ। ਤੇ ਇੱਥੋਂ ਆਪਣਾ ਸਾਢੇ ਦਸ ਦਾ ਨਿਸ਼ਾਨ ਲੱਗਿਆ, ਠੀਕ ਹੈ। ਜਿਹੜੀਆਂ ਪਲੋਂਗਾਂ ਪਾਉਣੀਆਂ ਆਪਾਂ ਵੀਹ ਬ੍ਰੈਸਟ ਲਈ ਪਲੋਂਗਾਂ ਪਾਵਾਂਗੇ ਆਪਾਂ ਸਾਢੇ ਗਿਆਰਾਂ ਇੰਚ ਤੇ ਉੱਪਰੋਂ ਲੈ ਲੈਣਾ ਆਪਾਂ ਸਾਢੇ ਗਿਆਰਾਂ ਇੰਚ, ਅੱਧਾ ਇੰਚ ਆ ਜਾਊਗਾ ਸਿਲਾਈ 'ਚ ਤਾਂ ਰਹਿ ਜਾਊਗਾ ਆਪਣੇ ਕੋਲ ਗਿਆਰਾਂ ਇੰਚ, ਠੀਕ ਹੈ। ਫਿਰ ਇਹਦੀ ਲੰਬਾਈ ਕਰ ਦੇਣੀ ਸਾਢੇ ਛੇ ਜਾਂ ਸੱਤ ਇੰਚ, ਠੀਕ ਹੈ। ਇਧਰੋਂ ਆਪਾਂ ਰੱਖਣਾ ਸਾਢੇ ਤਿੰਨ ਇੰਚ, ਸਾਢੇ ਤਿੰਨ ਇੰਚ, ਸਾਢੇ ਤਿੰਨ ਇੰਚ, ਠੀਕ ਹੈ। ਫਿਰ ਜਿਹੜੀ ਸਾਈਡ ਪਲੋਈ ਪਾਉਣੀ, ਇਹ ਪਾਉਣੀ ਆਪਾਂ ਇੱਥੋਂ ਰੱਖਣਾ, ਦੇਖੋ ਸਿੱਧਾ ਇੰਚੀ ਟੇਪ ਰੱਖਣਾ ਆਪਾਂ ਇਸ ਤਰ੍ਹਾਂ, ਠੀਕ ਹੈ। ਇਹ ਹੈਗੀ ਦੋ ਇੰਚ ਤੇ, ਇਸ ਤਰ੍ਹਾਂ ਦੋ ਇੰਚ ਤੇ ਰੱਖ ਕੇ ਨਿਸ਼ਾਨੀ ਲਗਾ ਲੈਣੀ ਹੈ। ਫਿਰ ਇਹਨੂੰ ਆਪਾਂ ਜਿਹੜਾ ਆਪਣਾ ਇਹ ਨਿਸ਼ਾਨ ਹੈ ਕਮਰ ਵਾਲਾ, ਇਹਦੇ ਨਾਲ ਮਿਲਾ ਦੇਣਾ। ਇਧਰੋਂ ਆਪਾਂ ਇਹ ਰੱਖੀਏ ਢਾਈ ਇੰਚ, ਠੀਕ ਹੈ। ਇਹ ਰੱਖੀ ਆ ਇਸ ਤਰ੍ਹਾਂ ਢਾਈ ਇੰਚ, ਦੇਖੋ ਢਾਈ ਇੰਚ ਰੱਖਣ ਤੋਂ ਬਾਅਦ ਆਪਾਂ ਇਹਨੂੰ ਇੱਧਰ ਮਿਲਾ ਦੇਣਾ ਇਸ ਤਰ੍ਹਾਂ, ਠੀਕ ਹੈ। ਇਹ ਹੋ ਗਈਆਂ ਪਲੋਆਂ। ਹੁਣ ਇਹਨਾਂ ਨਿਸ਼ਾਨਾਂ ਨੂੰ ਆਪਾਂ ਗੂੜੇ ਕਰ ਲੈਣਾ। ਗੂੜੇ ਕਰਕੇ ਆਪਾਂ ਦੂਸਰੇ ਪਾਸੇ ਉੱਪਰ ਰੱਖ ਲੈਣਾ ਤੇ ਜਿਹੜੇ ਨਿਸ਼ਾਨ ਆਪਣੇ ਉੱਧਰ ਵੀ ਆ ਜਾਣਗੇ, ਠੀਕ ਹੈ। ਇਸ ਤਰ੍ਹਾਂ ਆਪਾਂ ਜਿਹੜੀ ਪਹਿਲਾਂ ਇੱਥੋਂ ਕਟਾਈ ਕਰਾਂਗੇ, ਫਰੰਟ ਮੋਢੇ ਦੀ ਵੀ ਕਰ ਲੈਣੀ ਹੈ, ਬੈਕ ਦੀ ਵੀ। ਉਸ ਤੋਂ ਬਾਅਦ ਆਪਾਂ ਜਿਹੜੇ ਇਹ ਨਿਸ਼ਾਨ ਸਾਈਡਾਂ ਵਾਲੇ ਤੇ ਪਲੂਆਂ ਵਾਲੇ ਇਹ ਗੂੜੇ ਕਰਕੇ ਦੂਸਰੇ ਪਾਸੇ ਤੇ ਆਪਾਂ ਜਦੋਂ ਕਮੀਜ਼ ਨੂੰ ਰੱਖਾਂਗੇ ਤਾਂ ਦੂਸਰੇ ਪਾਸੇ ਤੇ ਨਿਸ਼ਾਨ ਆ ਜਾਣਗੇ। ਫਿਰ ਆਪਾਂ ਨਿਸ਼ਾਨੀਆਂ ਗੂੜੀਆਂ ਕਰ ਲਵਾਂਗੇ, ਉਹਦੇ ਉੱਪਰ ਸਲਾਈਆਂ ਲੱਗ ਜਾਣਗੀਆਂ, ਠੀਕ ਹੈ। ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਤੁਹਾਡੇ ਨਾਲ ਜਿਹੜੀ ਇਹਦੀ ਸਿਲਾਈ ਕਿਵੇਂ ਕਰਨੀ, ਗਲਾ ਕਿਵੇਂ ਬਣਾਉਣਾ, ਇਹ ਵੀਡੀਓ ਵੀ ਬਹੁਤ ਜਲਦੀ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗੀ, ਠੀਕ ਹੈ। ਅੱਜ ਮੈਂ ਤੁਹਾਨੂੰ ਦੱਸੀਆਂ ਵੀਹ ਬ੍ਰੈਸਟ ਦੀਆਂ ਕਾਟਾਂ ਜਿਨ੍ਹਾਂ ਦੀ ਛਾਤੀ ਮਤਲਬ ਵੀਹ ਇੰਚ ਆਉਂਦੀ ਹੈ, ਠੀਕ ਹੈ। ਵੀਹ ਬ੍ਰੈਸਟ ਦੀਆਂ ਕਾਟਾਂ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।